ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਯਾਲੀ ਯੂਟਿਊਬਰ ਤੇ ਇੱਕ ਨਵੇਂ ਵਲੌਗ ਦੇ ਨਾਲ। ਮਿੱਤਰੋ, ਮੌਸਮ ਠੰਡਾ ਅੱਜ, ਦੇਖ ਕੇ ਆਉਂਦੇ ਪਾਣੀ ਧਾਣੀ ਮੁੰਡਿਓ ਉਧਰ ਆਪਣੇ ਬਾਣ ਚ ਵੀ ਕਿਵੇਂ ਆ ਮਾਹੌਲ। ਸਾਡੇ ਕੋਲ ਪਤਾ ਨਹੀਂ ਪੈ ਗਈ, ਫਿਰ ਪਾਣੀ ਨਿਕਲ ਜਾਂਦਾ। ਚੱਲ ਥੋੜਾ ਜਿਹਾ ਮੌਸਮ ਵਧੀਆ ਅੱਜ, ਮੀਂਹ ਆਊਗਾ। ਤੇ ਇਹਦੇ ਵਿੱਚ ਸੁੱਟਾਂ ਰੇ ਰੇ ਮੋਟਰ ਚੱਲੀ ਜਾਂਦੀ ਆਪਣੀ, ਤੇ ਰੇ ਰੂ ਸੁੱਟ ਕੇ ਇਹ ਹੋਵਾਂਗੇ ਵਿਹਲੇ। ਮਿਲਿਆਉਣੇ ਆ ਤੁਹਾਨੂੰ ਮਿੱਤਰ ਪਿਆਰੇ ਨਾਲ ਆਪਣੇ ਨਾਲ, ਇਹ ਕੀ ਕਰਦਾ ਕੀ ਨਾ ਉਹ।
ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ।
ਅੱਜ ਫਿਰ ਰੇ ਦੇਖਦੇ ਆ।
ਸੰਗਤਾਂ ਫਿਰ ਪਹੁੰਚ ਗਈਆਂ ਰੇ ਡੇਗਣ।
ਯਾਰ ਦੁਬਾਰੇ ਫਿਰ ਚੌਥਾ ਤੇ ਤੀਜਾ ਆਪਣਾ ਰੇ, ਇਹ ਚੌਥਾ ਰੇ ਚਲਾਤਾ ਮਿੱਤਰੋ।
ਫਾਈਨਲ ਆ ਬਸ ਇਹ ਫਾਈਨਲ ਫਾਈਨਲ ਪਹੁੰਚ ਗਈ ਟੀਮ।
ਇਹ ਫਾਈਨਲ ਹੀ ਹੈ, ਫਾਈਨਲ ਰੇ ਕਰਦਾ ਹੁਣ ਇਹ ਚ। Final final final.
ਇੱਕ ਬੰਦਾ ਆਇਆ ਨਹੀਂ ਅੱਜ ਟੀਮ ਦਾ ਆਪਣਾ।
ਇੱਕ ਬੰਦਾ ਡਾਊਨ ਹੋ ਗਿਆ ਤਾਂ ਕਲੱਚ ਦੱਬ ਗਿਆ ਉਹ ਜਾਣ ਕੇ।
ਬੋਰੀਆਂ ਵਾਲੀਆਂ ਨੇ।
ਬੋਰੀਆਂ ਵਾਲੀਆਂ ਨੇ, ਹੱਲੇ 20 ਬੋਰੀਆਂ ਸੀ ਬਈ, ਕਲੱਚ ਦੱਬ ਗਿਆ ਉਹ ਤਾਂ ਕਰਕੇ ਹਨਾ। ਹੋਰ ਫਿਰ ਮਿੱਤਰੋ ਉਹ ਦੇਖੋ
ਓਬੋ ਖੂਬ ਖੂ ਅਗਲਾ ਨਹੀਂ ਸੀਨ ਜਾ ਕੱਟ ਕੇ ਓਏ।
ਕੱਟ ਲਿਆ, ਸਨੈਪ ਲੈ ਲਈ ਉਹਦੇ ਵਿੱਚੋਂ ਆਪਾਂ ਨੇ।
ਕੱਟ ਲਿਆ।
ਲੈ ਫਿਰ ਪਾ ਝੋਲਿਆਂ 'ਚ ਯਾਰ।
ਕੱਲ ਉੱਥੇ ਉਹ ਕੀਲ ਤੇਰੇ ਖੇਤ ਦਾ ਗਵੰਡੀ ਕਿਹੜਾ ਉਹ ਇੱਧਰ?
ਉੱਪਰ ਉੱਥੇ ਡੇਗਤੀ ਸੀਗੀ, ਆਪਣੀ ਸਬਜ਼ੀ ਆ ਗਈ। ਹੈਂ, ਹੱਸੀ ਜਾਂਦਾ, ਹੱਸਦਾ ਬੜਾ ਯਾਰ ਕਿਤੇ ਇਹ, ਹੱਸਮੁਖ ਬੰਦਾ ਹਨਾ। ਸਬਜ਼ੀ ਵੀ ਦਿਖਾ ਦਈਏ ਮਾੜੀ ਜੀ, ਦੇਖ ਵਰਾਇਟੀਆਂ ਵਾਲੀਆਂ ਲਾਈਆਂ ਹੋਈਆਂ ਆਪਣੇ।
ਅਸੀਂ ਭਰਿੰਡੀਆਂ ਦੇ ਖੁੱਡ 'ਚ ਕੱਢੇ ਸੀਗੇ। ਮੈਂ ਕਿਹਾ ਹੁਣ ਜੀਰੀ ਲੱਗੀ ਜੋ ਭਰਿੰਡੀ ਲੱਗੀ ਨਹੀਂ ਤੇ।
ਐ ਤਾਂ ਹੁਣ ਤਾਂ ਵਾਹੁਣ ਦਾ ਟਾਈਮ ਹੋ ਗਿਆ ਹੈ।
ਹੋਰ ਕੋਈ ਨਹੀਂ ਭੈਣ ਦੇ ਯਾਰ ਦੀਆਂ
ਚੱਲ ਕੋਈ ਨੀ, ਆਪਣਾ ਲੈ ਵਾਧੂ ਨੇ ਹੋਵੇ। ਆ ਬੜੀ ਬੜੀ ਸਾਰੀਆਂ ਭਰਿੰਡੀ ਨਹੀਂ ਉਹ ਤੱਕ
ਛੋਟੀਆਂ ਨੇ ਸਾਡੀਆਂ ਹੈਗੀਆਂ ਤੇ ਛੋਟੀਆਂ ਨੇ ਹੈਗੀਆਂ ਨੇ।
ਨਿਆਣੀਆਂ ਨੇ। ਅੱਛਾ,
ਹੁਣ ਲੱਗਿਆ ਫਲ ਜਾ, ਹੁਣ ਉਹ ਤੇ ਜੀਰੀ ਲਾ ਦਾਂ ਬਾਕੀ ਨੂੰ।
ਕਿੱਥੇ ਲਾਈ ਜਾਂਦੇ ਨੇ?
ਇਹਦੇ ਇੱਥੇ ਮੱਕੀ ਜੀ ਕੱਢਤੀ ਮਸ਼ੀਨ ਜੀ ਨਾਲ ਹੀ।
ਅੱਛਾ ਉਦੋਂ ਆਹ ਤਾਂ ਠੀਕ ਹੈ ਸਬਜ਼ੀ ਆਪਣੀ, ਕੱਖ ਨਹੀਂ ਹੈਗਾ ਛੇਤੀ ਦੇ ਕੱਖ ਦੀ ਨਾ ਕੋਈ।
ਕੱਖ ਕਿਵੇਂ ਹੋ ਜਾਊਗਾ, 15 ਤਾਂ ਦਿਹਾੜੀ ਫਿਰ ਦਿੰਦੇ ਨੇ ਵਿੱਚ।
ਬਸ ਫਿਰ
ਹੈਂ।
ਆਪ ਵੀ ਮਿਹਨਤ ਕਰਦੇ ਆ ਯਾਰ ਆਪਾਂ, ਇਕੱਲੇ ਦਿਹਾੜੀਏ ਵੀ ਨਹੀਂ ਤਾਂ ਮੰਨਣਾ ਪੈਂਦਾ। ਚੱਲ ਮੰਡੀਏ।
ਧੁੱਪ ਬਹੁਤ ਹੈ।
ਉਹ ਵੀ ਚੋਬਰੋ ਦੋ ਬੋਰੀਆਂ ਹੋਰ ਧਰ ਲਏ। ਚੱਲਦੇ ਆ ਫਿਰ ਹੁਣ ਦੁਬਾਰੇ ਫਿਰ ਉੱਥੇ ਦੋ ਪਹਿਲਾਂ ਸਿੱਟਤੀਆਂ, ਉੱਥੇ ਦੋ ਇੱਥੇ ਡੇਗਤੀਆਂ। ਬੜਾ ਅੱਗ ਲਾਇਆ ਹੋ ਜਾਂਦਾ ਦੇਖ ਚੋਬਰਾ, ਲੈ ਲੈ ਪੂਰੇ ਸਟੰਟ ਕਰਦਾ ਕੋਈ, ਹੱਥ ਛੱਡ ਕੇ ਚਲਾਉਂਦਾ ਚੋਬਰਾ। ਸਟੰਟਮੈਨ ਹੈ, ਸਟੰਟਮੈਨ। ਸਟੰਟਮੈਨ ਰੱਖਿਆ ਹੋਇਆ ਸੀ ਨਾ ਬਈ ਇਹਦਾ ਨਾਂ।
ਮੌਸਮ ਫੇਰ ਬੱਦਲਵਾਈ ਹੋ ਗਈ। ਓਏ ਤੂੰ ਮਾੜਾ ਜਿਹਾ ਉੱਥੇ ਪੜਾਈ ਤੇ ਗੇੜਾ ਮਾਰ ਕੇ ਆਈ, ਖੜਾ ਕੇ ਉੱਥੇ ਮਾੜਾ ਦੇ ਆ ਯਾਰ ਗੇੜਾ, ਕਈ ਵਾਰ ਟੁੱਟ ਜਾਂਦਾ ਬਾਈ ਬਣੇ ਯਾਰ।
ਕਿਆ ਉਹ ਬਣਾਈ ਤੇ ਕੀ ਹੋਇਆ?
ਇੱਕ ਵਾਰੀ ਦੇਖ, ਨਾਲੇ ਪਾਣੀ ਦਾ ਕੈਂਪਰ ਚੱਕ ਲਈ ਉੱਥੇ।
ਬੱਗੇ ਵਾਲੇ ਮੱਕੀ ਨੂੰ ਲੱਗ ਜਾਣ ਤੇ ਰੇ ਬੱਗੇ ਵਾਲੀ ਮੱਕੀ ਕਰੋ
ਆਹੋ ਕਾਹਨੂੰ ਲਈ ਯਾਰ, ਨਾਲੇ ਪਾਣੀ ਦਾ ਕੈਂਪਰ ਚੱਕ ਲਈ।
ਆਈ ਵਹੀ ਤੇ ਸਿੱਟਾਂਗੇ।
ਆ ਇਹ ਤਾਂ ਮੈਂ ਉੱਥੇ ਲੈ ਚੱਲਦਾ, ਤੂੰ ਪਾਣੀ ਦਾ ਕੈਂਪਰ ਚੱਕ ਲਈ ਨਾਲੇ। ਇਹਦੇ ਬਈ ਟੁੱਟ ਜੇ ਯਾਰ, ਮੱਕੀ ਸੁੱਕ ਜੂ ਇਹਦੀ ਵਿਚਾਰੀ ਦੀ। ਕੱਲ ਨੂੰ ਟੁੱਟ ਜਾਂਦੀ ਹੁਣ ਤਾਂ ਬਚਤ ਤਾਂ ਆਪਦੇ ਕਿਨੇ ਪੂਰੀ ਰੱਖ ਦਿਆਂਗੇ। ਹੁਣ ਜੇ ਹੁਣ ਖਾਂਦੀ ਪੀਂਦੀ ਟੁੱਟਦੀ ਉਹਦਾ ਗੱਲ ਵੱਖਰੀ ਹੈਗੀ। ਆਹ ਸਾਫ ਸਫਾਈ ਬਹੁਤ ਆ ਦੇਖ। ਹੈਂ ਟਾਈਮ ਤਾਂ ਕੀ ਲੱਗੂ, ਜਾਂ ਮਿੰਟ ਚ ਆ ਜਾਏਗਾ ਭੱਜ। ਹਜੇ ਤਾਂ ਬੋਰੀਆਂ ਵੀ ਲਾਹੂੰਗਾ ਮੈਂ, ਉਹ ਬੰਗੀ ਚ ਪਾਣੀ ਵੀ ਛੱਡ ਕੇ ਆਊਂ। ਚੁੱਪ ਰਹੋ, ਚੱਲ ਪਏ ਮਿੱਤਰ,
ਚੱਲ ਪੇ ਕੰਮ ਹੋ ਗਿਆ।
ਕੰਮ ਹੋਣਾ ਤੇ ਜਿਹੜਾ ਉਹੀ ਹੋ ਚੁੱਕਿਆ। ਕਹਿੰਦੇ ਉਹ ਦੇਖੋ ਕੋਕੀ ਗਿਆ ਮੁੰਡਾ,
ਉਹਨਾਂ ਨੇ ਨਜ਼ਰ ਲਾ ਦੀ ਕਹਿੰਦੇ
ਦਿਖਾਉਣਾ ਤੁਹਾਨੂੰ ਜਾ ਕੇ ਮੁੰਡਿਓ। ਚੋਬਰ ਨੇ ਪੂਰਾ ਸਟੰਟਮੈਨ ਬਣਾਇਆ ਬੈਠਾ ਉੱਤੇ ਇੱਕ। ਰੋਕੇ ਰੋਕੋ ਰੋਕੋ ਰੋਕੋ, ਤੁਹਾਡੀ ਪੈਂ ਦੀ ਕਿਤੇ ਬੰਦੀ ਰਗੜਾ ਜਾਵੇ।
ਜਾਊਗੀ।
ਰੋਕ ਲੈ, ਤੋੜਨੀ ਇੱਥੇ ਲਿਆ ਕੇ। ਸੁਣਦਾ ਉਹ ਪੂਰਾ ਦੇਖ ਜ਼ੋਰ ਮਾਰਦਾ।
ਦੇਖੋ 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 ਮੁੰਡਿਓ,
ਉਹ ਲੈ ਲੈ ਦੇਖ ਓਏ, ਪੱਟ ਲਈ ਓਏ।
ਪੱਟੂ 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 ਭੈਣ ਚੋ ਕਨਸੈਪਟ ਵਿੱਚ ਰਹਿ ਗਿਆ ਆਪਣਾ ਤਾਂ
ਚੱਲ ਕੋਈ ਨਹੀਂ,
ਅੱਧੇ ਵੀ ਜੱਟ।
ਦੁਬਾਰੇ ਵਾੜ ਉਹਨੂੰ ਕਹਿੰਦੇ ਉੱਥੇ। ਅੱਜ ਤਾਂ ਦੇਖਣਾ ਸੀ ਯਾਰ, ਕਦੇ ਕਦੇ ਤਾਂ ਦੇਖਣਾ ਸੀ ਯਾਰ ਸਿਕੰਦਰ ਹਨਾ।
ਹੋਰ ਮਿਸ ਕਰਤਾ ਯਾਰ ਸਾਡਾ ਥੋੜਾ 10 ਸਕਿੰਟ।
ਹੋਰ ਵਿੱਚ ਹੀ ਰਹਿ ਗਿਆ। ਉਹ ਬੈਕ ਵਿੱਚ ਲਿਆ ਦੁਬਾਰੇ, ਦੁਬਾਰੇ ਵੜ ਵਿੱਚ, ਦੁਬਾਰੇ ਲਿਆ, ਦੁਬਾਰੇ ਵਿੱਚ ਵੜਵਾ ਯਾਰ। ਤੂੰ ਕਹਿੰਦੇ ਦੇਖਾਂਗੇ ਸੀ ਅੱਜ ਤਾਂ।
ਹੋਰ 5 ਮਿੰਟ ਸਾਰਾ 30 ਸਕਿੰਟ ਲੇਟ ਹੋ ਗਏ। ਨਹੀਂ ਸਾਰਾ ਕੁਝ ਦੇਖਣ ਨੂੰ ਮਿਲਦਾ ਇਹਨਾਂ ਨੂੰ।
ਹੋਰ ਹੋਰ ਜਮਾ ਕੱਚੀ ਰਹੀ ਇਹਦੇ।
ਖੜ ਜਾ, ਦੁਬਾਰੇ ਲਿਆਊਗਾ ਹਲੇ ਤਾਂ ਪੁੱਛਦੇ ਆਂ ਗੇੜੇ ਦਾ ਮਾਰਦੇ
ਇੱਕ ਇੱਕ ਪੁੱਛਦੇ ਆ ਵੀ ਗੇੜਾ ਹੋਰ ਲਾਊਗਾ, ਫਿਰ ਤਾਂ ਦੇਖ ਲਾਂਗੇ। ਉਹਨਾਂ ਦੀ ਬਣੀ ਫਿਰ ਗਿਆ ਯਾਰ ਹਨਾ।
ਉਹ ਇੱਥੇ ਲਾਉਣੀ ਸੀ ਨੇ ਆ ਦਿਆ ਕੀ ਕਹਿੰਦਾ ਪੰਖਾ
ਚੱਲ ਕੋਈ ਨਹੀਂ, ਹੁਣ ਅਗਲੇ ਗੇੜਾ ਉੱਥੇ ਹੀ ਲੈ ਚੱਲਣ ਦੇ ਕਹਦੇ ਹੈ।
ਜਾਂ ਉਹ ਹੁੰਜੇ ਚਲਾਉਣ ਨੂੰ।
ਅਗਲਾ ਗੇੜਾ ਉੱਥੇ ਹੀ ਲੈ ਆਊਗਾ, ਫਿਰ ਦੇਖਾਂਗੇ।
ਮੇਰੀ ਦਵਾਈ ਮਾਰਨੀ ਰਹਿ ਗਈ ਭੈਣ ਚੋਦ, ਦਵਾਈ ਮੁੱਕ ਗਈ ਸੀ ਓਏ।
ਚੱਲ ਕੋਈ ਨਹੀਂ, ਦੁਬਾਰੇ ਮਾਰ
ਦਵਾਈ ਮਾਰਨੀ
ਹੈ ਉਹ ਸਿਕੰਦਰ, ਦੁਬਾਰੇ ਗੇੜੇ 'ਚ ਦੇਖਾਂਗੇ ਝੱਟ ਕਹਿੰਦੇ ਹੁੰਦਾ ਮੋੜ।
ਤੈਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਵੀ ਤੂੰ ਮਿਸ ਕਰੇਗਾ, ਤੂੰ ਉੱਥੇ ਲੇਟ ਹੋ ਗਿਆ।
ਹੋਰ ਚੱਲ ਕੋਈ ਨਹੀਂ।
ਤੈਨੂੰ ਕਿਹਾ ਸੀ ਨਾ ਮੈਂ ਤੂੰ ਕਨਸੈਪਟ ਮਿਸ ਕਰਤਾ ਥੋੜਾ ਜਿਹਾ।
ਖੜਕਾ ਤਾਂ ਕਹਿੰਦੇ ਪਿੰਡ ਸੁਣੀ ਜਾਂਦਾ ਸੀ ਇੱਥੇ ਸਾਡਾ। ਮੋੜਦਾ ਇਹਨੂੰ ਗਾਰੇ ਜਗ੍ਹਾ ਤੋਂ ਖੜਾ ਹੀ ਖੜਾ, ਬਾਈਕ ਨਹੀਂ ਦੇਗੀ।
ਬੈਕ ਹੁੰਦੀ ਨਹੀਂ ਹੈ।
ਅਗਲੇ ਗੇੜੇ 'ਚ ਸਟੰਟ ਮਿਲੂਗਾ, ਅਗਲੇ ਗੇੜੇ 'ਚ,
ਉਹ ਖੜਾ ਕੇ ਫਿਰ ਲਾਈ ਨਹੀਂ ਇਹ
ਅਗਲੇ ਗੇੜੇ 'ਚ ਸਟੰਟ ਮਿਲੂਗਾ।
ਨਾ ਹੁਣ ਤੱਕ ਤਾਂ ਕੁੱਤੇ ਵੀ ਲਾਉਂਗਾ ਮੈਂ ਲਾਉਂਗਾ ਭੈਣ ਚੋਦ ਉਹ ਹੈਗਾ ਪੱਕਾ ਹੋਊਗਾ ਗੱਲ ਆ।
ਨਾ ਨਾ ਨਾ, ਉੱਥੇ ਹੀ ਲਾਉਣੀ ਐ, ਉੱਥੇ ਹੀ ਲਾਹਾਂਗੇ। ਉਹ ਪੱਕਾ ਉਧਰ ਚਲੋ ਮਿੱਤਰੋ, ਜੇ ਆਪਣਾ ਵਲੌਗ ਵਧੀਆ ਲੱਗਿਆ, ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਕਰ ਲਓ ਫੋਲੋ। ਓਕੇ ਮਿੱਤਰੋ।